ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਲਵੰਡੀ ਮੱਲੀਆਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਕੋਕਰੀ ਰਹਿ ਜਾਂਦਾ ਜੀ ਤੇ ਦੂਜੀ ਸਾਈਡ ਭਿੰਡਰ ਕਲਾਂ ਵੀ ਨੇੜੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ। ਇੱਕ ਬਾਈ ਦਾ ਨਗ ਸ਼ਾਮ ਤੱਕ ਪਹੁੰਚੂਗਾ, ਤਿੰਨ ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਦਾਂਗੇ, ਜਿਨ੍ਹਾਂ 'ਚ ਦੋ ਸੂਏ ਸਵਾਏ ਆ, ਇੱਕ ਗੱਭਣ ਆ, ਸਮਾਂ ਹਜੇ ਲੈਂਦੀ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਪ੍ਰੀਤ ਸਿੰਘ, ਪਿੰਡ ਤਲਵੰਡੀ ਮੱਲੀਆਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 77107 42072 ਜੀ।
ਤਿੰਨ ਨਗ ਆ ਜੀ ਅੱਜ?
ਤਿੰਨ ਆ ਜੀ।
ਠੀਕ ਆ ਬਾਈ, ਗੱਭਣ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਜੀ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਇਹ ਦਿਹਾੜੀ ਡੰਗ 'ਚ ਸੂਈ ਪੈਣੀ ਹੈ ਜੀ।
ਤਿਆਰੀਆਂ 'ਚ ਹੀ ਹੈ ਜੀ?
ਹਾਂ, ਤਿਆਰੀਆਂ 'ਚ ਜੀ।
ਠੀਕ ਆ। ਪਿਛਲੇ ਸੂਏ ਕਿੰਨਾ ਦੁੱਧ ਪਾਸ ਦਿੱਤਾ ਵੀਰੇ ਨੇ?
ਦੁੱਧ ਦੇਤਾ ਜੀ 22-23 ਕਿਲੋ ਪਹਿਲੇ ਸੂਏ।
ਖੁੱਲ੍ਹਾ ਹੀ?
ਖੁੱਲ੍ਹਾ ਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਗਾਰੰਟੀ ਹੈ ਜੀ, ਫੁੱਲ ਗਾਰੰਟੀ।
ਠੀਕ ਆ। ਸੀਮਨ ਰਿਕਾਰਡ ਮਿਲਿਆ ਕੋਈ ਇਹਦਾ ਜੀ?
ਨਹੀਂ ਜੀ, ਸੀਮਨ ਰਿਕਾਰਡ ਹੈ ਨਹੀਂ ਜੀ ਕੋਈ ਇਹਦਾ।
ਠੀਕ ਆ। ਇਹ ਜਰਸੀ ਜੀ ਪੈ ਜਾਂਦੀ ਬਾਈ?
ਇਹ ਜੀ ਆਹ HF jersey cross ਜੀ ਹੈ ਜੀ।
HF jersey cross, ਤੋਰ ਕੇ ਦਿਖਾ ਦਿਓ ਵੀਰੇ।
ਬਾਬਾ ਤੋਰੀਂ ਮਾੜੀ।
ਹਾਈਟ ਜਰਸੀ ਵਾਲੀ ਹੈ ਜੀ, ਬਾਕੀ ਸੰਭੀ ਪਲੀ ਕਰਮ ਵਾਲੀ ਪੂਰੀ ਚੰਗੀ ਆ। ਸੋਹਣਾ ਹਵਾਨਾ ਤਿਆਰ ਕੀਤਾ ਵਾ। ਬਾਈ ਦੱਸਦਾ ਕਿ ਡੇਟ ਮੁਤਾਬਕ 1 ਤੋਂ 2 ਦਿਨ ਪਏ ਆ ਜੀ। ਤਿਆਰੀਆਂ 'ਚ ਹੀ ਮੰਨ ਕੇ ਤੁਸੀਂ ਆਇਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਪੂੜ ਛਾਂਗ ਭੂਰਾ ਵੀ ਨਹੀਂ। ਬਹੁਤ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕੀਤਾ ਵਾ ਕਰਮ ਵਾਲੀ ਦਾ। ਪਿਛਲੇ ਸੂਏ ਦਾ 22 ਕਿਲੋ ਦਾ ਰਿਕਾਰਡ ਆ। ਐਤਕੀਂ ਆ ਦੁੱਧ ਸੇਵਾ ਸੰਭਾਲ ਦੇ ਸਿਰ ਤੇ ਹੁੰਦਾ ਬਈ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚਮਕ ਦਮਕ ਵਾਲੀ ਆ, ਵੱਡੇ ਸ਼ਾਨਦਾਰ ਹਵਾਨੇ ਵਾਲੀ ਆ ਤੇ ਵੇਟ ਵਾਲੀ ਆ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਇਹਦੀ ਕਰਮ ਵਾਲੀ ਦੀ ਜਰਸੀ 'ਚ ਹੀ ਪੈਂਦੀ ਆ। ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੂੰਗਾ। ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਸੋਹਣਾ ਮੁੱਠੀ ਵਾਲਾ ਥਣ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਡਿਮਾਂਡ ਫੋਨ ਤੇ ਹੀ ਕਰਾਂਗੇ ਜੀ।
ਜਾਇਜ਼ ਜੀ। ਸਾਰੇ ਨਗਾਂ ਦੀ ਜੀ?
ਸਾਰੇ ਨਗਾਂ ਦੀ, ਉਹ ਠੰਡੀ ਸੀਲ ਜਿਵੇਂ ਮਰਜ਼ੀ ਹੈ ਜੀ।
ਠੀਕ ਆ। ਜਾਇਜ਼ ਹੀ ਹੋਊ ਡਿਮਾਂਡ ਵੀਰੇ?
ਡਿਮਾਂਡ ਜਮਾ ਜਾਇਜ਼ ਹੈ ਜੀ।
ਠੀਕ ਆ, ਹੋਊਗੀ ਫੋਨ ਤੇ ਜੀ।
ਹਾਂਜੀ।
ਡਿਮਾਂਡ ਬਾਈ ਦੱਸਦਾ ਕਿ ਫੋਨ ਤੇ ਹੋਊਗੀ, ਪਰ ਹੋਊਗੀ ਜਾਇਜ਼। ਸੀਲ ਸਲੱਗ ਕਰਮ ਵਾਲੀ ਤੁਸੀਂ ਦੇਖ ਹੀ ਸਕਦੇ ਹੋ ਜੀ, ਪੂਰੀ ਠੰਡੀ ਸੀਲ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਸਿੱਧੇ ਪਾਸੇ ਬਹਿ ਜੇ, ਪੁੱਠੇ ਪਾਸੇ ਬਹਿ ਜੇ, ਨਿਆਣੇ ਦੀ ਵੀ ਲੋੜ ਨਹੀਂ ਹੁੰਦੀ ਬਾਈ।
ਕੋਈ ਚੱਕਰ ਨਹੀਂ ਹੈ ਜੀ। ਲੋੜ ਨਹੀਂ ਜੀ, ਲੋੜ ਨਹੀਂ।
ਠੀਕ ਆ ਵੀਰੇ। ਜਿਹੜਾ 2 ਨੰਬਰ ਨਗ ਆ ਗਿਆ, ਇਹਦਾ ਸੂਆ ਕਿੰਨਵਾਂ ਜੀ?
ਆ ਵੀ ਖੋਲ ਦੇ। ਇਹ ਪਹਿਲਾ ਸੂਆ, ਦੋ ਦੰਦ ਆ ਜੀ ਮੂੰਹੋਂ, ਮਗਰ ਵੱਛੀ ਆ ਜੀ ਇਹਦੇ।
ਬੱਚਾ ਹੀ ਆ। ਕਦੋਂ ਸੂਈ ਆ ਜੀ ਇਹ?
ਹਾਂ, ਇਹ ਜੀ ਕੱਲ ਰਾਤ ਦੀ ਸੂਈ ਆ, ਬੌਲਾ ਹੀ ਆ ਹਜੇ ਤਾਂ।
ਬੱਚਾ ਕੀ ਆ, ਵੱਛੀ ਆ ਗਿਆ ਜੀ?
ਹਾਂ, ਵੱਛੀ ਆ ਗਈ।
ਕਿੰਨਾ ਬੌਲਾ ਤਿਆਰ ਆ ਜੀ?
ਬੌਲਾ ਹੋਊਗਾ ਜੀ 14 ਕੁ ਕਿਲੋ ਦੇ ਨੇੜੇ ਤੇੜੇ ਇਹਦੇ ਹੇਠਾਂ ਜੀ।
ਠੀਕ ਆ। ਤੇ ਜੇਰ ਦੀ ਕੰਪਲੀਟ ਆ ਜੀ?
13 14 ਕਿਲੋ। ਹਾਂ, ਜੇਰ ਦੀ ਕੰਪਲੀਟ ਆ ਜੀ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਜੇਰ ਦੀ ਬਾਈ ਦੱਸਦਾ ਕਿ ਕੰਪਲੀਟ ਆ ਜੀ।
ਕਿੰਨਾ ਬੋਲਾ ਦੱਸਿਆ ਸੀਗਾ ਜੀ?
13-14 ਕਿਲੋ ਬੋਲਾ ਹੈਗਾ ਜੀ।
13-14 ਕਿਲੋ, ਠੀਕ ਹੈ। 13-14 ਕਿਲੋ ਨੈਟ ਬੋਲਾ ਤਿਆਰ ਆ ਜੀ। ਬਾਕੀ ਬੱਚਾ ਵੀ ਜਰਸੀ ਦਾ ਤੇ ਆਪ ਵੀ ਸੋਹਣੀ ਜਰਸੀ ਕਾਫੀ ਕਲਰ ਚ ਆ ਜਾਂਦੀ ਆ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਚਾਰ ਹੀ ਥਣ ਆ, ਫੋਰ ਸ਼ਾਂਕ ਭੂਰਾ ਵੀ ਨਹੀਂ। ਜਿੰਨਾ ਬੋਲਾ ਬਾਈ ਨੇ ਦੱਸਿਆ, ਤੁਸੀਂ ਬਾਈ ਦੇ ਘਰੇ ਆਪਦੀ ਮਿਲਕਿੰਗ ਕਰ ਸਕਦੇ ਹੋ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਤੇ ਆ। ਚੰਗੀ ਆ ਵੈੜ ਵੀਰੇ, ਸੰਭੀ ਪਲੀ ਆ, ਕੋਈ ਐ ਨਹੀਂ ਲਿੱਸੀ ਲਾਵੀਂ ਨਹੀਂ। ਤੇ ਫਾਇਦਾ ਤੁਹਾਡਾ ਇਹ ਹੋ ਜਾਣਾ ਤੇ ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ। ਤੇ ਬਾਈ ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਜੀ 18-19 ਕਿਲੋ 20 ਵੀ ਪਵਾ ਸਕਦੀ ਹੈ, ਖੁੱਲਾ ਜੀ, ਠੰਡੀ ਸੀਲ, ਜਿਵੇਂ ਮਰਜੀ ਕੋਈ ਜਵਾਕ ਬੈਠਾ ਰਵੇ, ਕੋਈ ਚੱਕਰ ਨਹੀਂ ਜੀ।
ਖੁੱਲਾ ਹੀ। ਆਏ ਨਹੀਂ ਕੋਈ ਲੱਤ ਛਾੜ ਵਾਲੀ ਹੈ ਨਹੀਂ ਹਨਾ ਕਰਮ ਵਾਲੀ।
ਨਾ ਜੀ, ਕੋਈ ਲੱਤ ਛਾੜ ਵਾਲੀ ਆ ਜੀ, ਕੋਈ ਚੱਕਰ ਨਹੀਂ ਗਾ ਜੀ, ਜਿਵੇਂ ਮਰਜੀ ਜੀ ਕੋਈ ਬੈਠਾ ਰਵੇ,
ਲੈ ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਬੱਚਾ ਵੀ ਭਲਾ ਨਾ ਛੱਡੇ, ਉਵੇਂ ਬਹਿ ਜੇ, ਐਂ ਕਰਮ ਵਾਲੀ ਨੂੰ ਕੋਈ ਪਰਵਾਹ ਨਹੀਂ।
ਉਵੇਂ ਬਹਿ ਜੇ ਜੀ, ਕੋਈ ਚੱਕਰ ਨਹੀਂ ਗਾ ਜੀ, ਕੋਈ ਪਰਵਾਹ ਨਹੀਂ ਜੀ।
ਇਹਦੀ ਵੀ ਡਿਮਾਂਡ ਫੋਨ ਤੇ ਰਹਿਣ ਵਾਲੀ ਹੈ ਜੀ।
ਇਹਦੀ ਵੀ ਫੋਨ ਤੇ ਆ ਜੀ।
ਤੇ ਜਿਹੜਾ 3 ਨੰਬਰ ਨਗ ਆ ਬਈ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਆ ਜੀ।
ਇਹ ਕਦੋਂ ਸੂਈ ਹੈ ਜੀ?
ਇਹ ਕੱਲ ਸੂਈ ਆ ਜੀ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛਾ ਜੀ।
ਜੇਰ ਕੰਪਲੀਟ ਆ ਜੀ?
ਹਾਂ, ਜੇਰ ਕੰਪਲੀਟ ਆ ਜੀ।
ਕਿੰਨਾ ਬੋਲਾ ਤਿਆਰ ਆ ਜੀ?
ਇਹਦੇ ਹੇਠਾਂ ਹੋਊਗਾ ਜੀ, ਇਹਦੇ 12 ਕਿਲੋ ਇਹਦੇ ਹੇਠਾਂ ਵੀ।
12 ਕਿਲੋ ਥਣਾ ਦੀ ਗਾਰੰਟੀ ਆ ਜੀ?
ਹਾਂ, ਬੋਲਾ 6 ਕਿਲੋ ਡੰਗ। ਥਣਾਂ ਦੀ ਗਾਰੰਟੀ ਆ ਜੀ।
ਕਿੰਨਾ ਕੁ ਪਿਆ ਜੂ ਵੀਰੇ?
ਇਹ ਚਵਾ ਦੂ ਜੀ 16-17 ਕਿਲੋ ਦੁੱਧ।
ਤੋਰ ਕੇ ਦਿਖਾ ਦੀ ਵੀਰੇ।
ਤੋਰੀ ਬਾਬਾ।
ਸੂਆ ਦੂਜਾ ਸੂਈ ਆ ਜੀ, ਕੱਲ ਦੀ ਸੂਈ ਆ, ਬੱਚਾ ਮਗਰ ਵੱਛਾ ਆ ਜਾਂਦਾ। 16-17 ਕਿਲੋ ਦੁੱਧ ਬਾਈ ਦੱਸਦਾ ਕਿ ਖੁੱਲਾ ਹੀ ਪਿਆ ਜੂਗੀ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਤੇ ਭੂਰਾ ਵੀ ਨਹੀਂ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ। ਚੰਗੀ ਆ ਵੈੜ, ਕੱਟ ਵਾਲਾ ਹਵਾਨਾ, 16-17 ਕਿਲੋ ਦੀ ਉਮੀਦ ਆ। ਮੋੜ ਲਿਓ ਵੀਰੇ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ, ਠੰਡੀ ਸੀਲ ਵੀ ਫੁੱਲ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀ 65,000 ਦੀ ਦੇ ਦਾਂਗੇ ਜੀ। ਹਾਂ ਨਾ।
ਠੀਕ ਆ, ਇਹ ਬਾਈ ਕਹਿੰਦਾ 65,000 ਦੀ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੂ। ਤੇ ਜਿਹੜਾ ਵੀਰੇ 4 ਨੰਬਰ ਨਗ ਆ, ਉਹਦੀ ਕੀ ਡਿਟੇਲ ਆ ਜਿਹੜਾ ਆਉਣ ਵਾਲਾ ਜੀ?
ਉਹਦੇ ਹੇਠਾਂ ਹੈਗਾ ਜੀ 22-23 ਕਿਲੋ ਦੁੱਧ ਖੁੱਲਾ ਜੀ।
ਕਿੰਨੇ ਟਾਈਮ ਦੀ ਸੂਈ ਆ ਵੀਰੇ?
ਤਿੰਨਾਂ ਚੌਂ ਦਿਨਾਂ ਦੀ ਸੂਈ ਆ, ਮਗਰ ਵੱਛਾ ਜੀ ਉਹਦੇ।
ਮਗਰ ਬੱਚਾ, ਡੱਬੀ ਆ ਵੀਰੇ ਉਹ?
ਡੱਬੀ ਆ ਜੀ, ਵੱਡੀ ਵਹਿੜ ਆ ਚੰਗੀ।
ਵੱਡੀ ਵੈੜ ਆ।
ਹਾਂ,
ਠੀਕ ਹੈ ਵੀਰੇ, ਤੇ ਉਹਦੀ ਵੀ ਡਿਮਾਂਡ ਫੋਨ ਤੇ, ਉਹਦੀ ਵੀਡੀਓ ਜੇ ਕੋਈ ਕਿਸੇ ਵੀਰ ਨੂੰ ਚਾਹੀਦੀ ਹੋਵੇ।
ਫੋਨ ਤੇ ਹੀ ਕਰ ਲਾਂਗੇ, ਉਹ ਆਪਾਂ ਸੈਂਡ ਕਰ ਦਾਂਗੇ ਜੀ।
ਠੀਕ ਹੈ ਵੀਰੇ, ਜੇ ਕਿਸੇ ਵੀਰ ਨੂੰ ਵੀਡੀਓ ਚਾਹੀਦੀ ਹੋਵੇ ਤਾਂ ਉਹ ਬਾਈ ਤੋਂ ਮੰਗਵਾ ਸਕਦੇ ਆ, ਵੱਡੀ ਵੈੜ ਆ। ਬਾਕੀ ਇਹਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।